ਕਾਫੀ ਸਮੇਂ ਬਾਅਦ ਅੱਜ ਮੈਂ ਲਾਈਵ ਹੋਇਆ ਵਾਂ ਤੇ ਮੈਂ ਚਾਹੁੰਦਾ ਸਾਂ ਕਿ ਅੱਜ ਮੈਂ ਆਪਣੇ ਮਿੱਤਰਾਂ ਦੋਸਤਾਂ ਨੂੰ ਦਿਖਾਵਾਂ ਕੁਦਰਤ ਦੇ ਨਜ਼ਾਰੇ ਜਿਹੜੇ ਆ ਬਰੈਂਪਟਨ ਦੇ ਵਿੱਚ ਰੀਗਨ ਰੋਡ ਲਾਗੇ ਹੀ ਸੰਦਲਵੁੱਡ ਰੋਡ ਆ ਤੇ ਇੱਥੇ ਬਹੁਤ ਸੋਹਣਾ ਪਾਰਕ ਬਣਿਆ ਹੋਇਆ। ਬਹੁਤ ਸੋਹਣੇ ਪੰਛੀ ਜਿਹੜੇ ਉਹ ਚੋਗਾ ਚੁਗਦੇ ਨੇ। ਅਸੀਂ ਤੇ ਉਹ ਚੀਜ਼ਾਂ ਹੁਣ ਰਹਿਣ ਨਹੀਂ ਦਿੱਤੀਆਂ। ਅਸੀਂ ਤੇ ਉਹ ਚੀਜ਼ਾਂ ਹੁਣ ਰਹਿਣ ਨਹੀਂ ਦਿੱਤੀਆਂ, ਖਤਮ ਕਰ ਦਿੱਤੀਆਂ ਨੇ। ਤੇ ਇੱਕ ਪਾਸੇ ਲੋਕ ਉੱਥੇ ਪੰਜਾਬ ਦੇ ਵਿੱਚ ਗਰਮੀ 'ਚ ਕਿਵੇਂ ਵੇਖੋ ਸੜਦੇ ਪਏ ਆ। ਜੇ ਕਿਤੇ ਅਸੀਂ ਵੀ ਇੱਦਾਂ ਦੇ ਪੌਂਡ ਛੱਪੜ ਸੰਭਾਲੇ ਹੁੰਦੇ, ਰੁੱਖ ਪੇੜ ਪੌਦੇ ਹੁੰਦੇ, ਤੇ ਸਾਨੂੰ ਵੀ ਇੰਨੀ ਜ਼ਿਆਦਾ ਸੜਦੀ ਭੁੱਜਦੀ ਗਰਮੀ ਦਾ ਜਿਹੜਾ ਸਾਹਮਣਾ ਨਾ ਕਰਨਾ ਪੈਂਦਾ। ਇਹ ਇੱਥੋਂ ਦਾ ਰਾਸ਼ਟਰੀ ਪੰਛੀ ਮੰਨਿਆ ਜਾਂਦਾ। ਇਹਦਾ ਕੋਈ ਨੁਕਸਾਨ ਕਰੇ, ਉਹਦੇ ਉੱਤੇ ਵੀ ਬਹੁਤ ਵੱਡੀ ਸਜ਼ਾ ਉਹਨੂੰ ਦਿੱਤੀ ਜਾਂਦੀ ਆ। ਆਲੇ ਦੁਆਲੇ ਬਹੁਤ ਹੀ ਸੋਹਣੀ ਹਰਿਆਵਲ ਆ। ਇਹ ਜਿਹੜੀ ਟਰੇਲ ਆ, ਲਗਭਗ ਅੱਠ ਕਿਲੋਮੀਟਰ ਇਹ ਲੰਬੀ ਹੈ ਤੇ ਇਹਦੇ ਦੋਵੇਂ ਪਾਸੇ ਮੈਂ ਮੁਕਾ ਦਿੱਤੇ ਨੇ। ਕੱਲ੍ਹ ਮੈਂ ਦੂਸਰੇ ਪਾਸੇ ਗਿਆ ਸਾਂ, ਅੱਜ ਉਹਦੇ ਓਪੋਜ਼ਿਟ ਪਾਸੇ ਗਿਆ। ਇਹਨੂੰ ਕਹਿੰਦੇ ਆ ਰੀਕ੍ਰੀਏਸ਼ਨ ਟਰੇਲ। ਸਾਰੇ ਰਸਤੇ ਦੇ ਉੱਤੇ ਇੱਦਾਂ ਲਾਈਟਾਂ ਲੱਗੀਆਂ ਹੋਈਆਂ ਨੇ, ਡਸਟਬਿਨ ਪਏ ਨੇ। ਜੇ ਕੋਈ ਬੰਦਾ ਬਜ਼ੁਰਗ ਹੋਵੇ, ਉਹਨਾਂ ਦੇ ਵਾਸਤੇ ਰਸਤੇ ਦੇ ਵਿੱਚ ਜਿਹੜਾ ਉਹ ਬੈਂਚ ਵੀ ਲੱਗੇ ਹੋਏ ਨੇ ਤੇ ਲੋਕੀ ਇੱਦਾਂ ਐਕਸਰਸਾਈਜ਼ਾਂ ਕਰਦੇ ਨੇ, ਕੁਦਰਤ ਦਾ ਆਨੰਦ ਮਾਣਦੇ ਨੇ। ਕਹਿਣ ਦਾ ਮਤਲਬ ਕਿੰਨਾ ਜ਼ਿਆਦਾ ਧਿਆਨ ਰੱਖਿਆ ਜਾਂਦਾ। ਤੇ ਇੱਕ ਪਾਸੇ ਇਹ ਸਾਰਾ ਵਿੱਚ ਪੌਂਡ ਤੇ ਟਰੇਲ, ਦੂਸਰੇ ਪਾਸੇ ਲੋਕਾਂ ਦੇ ਘਰ ਨੇ। ਕਿੰਨੇ ਸਾਫ ਸੁਥਰੇ ਛੱਪੜ ਨੇ, ਚਾਹੇ ਇਹਦੇ ਵਿੱਚ ਬਰਫ਼ ਦਾ ਪਾਣੀ ਜਾਂ ਮੀਂਹ ਦਾ ਪਾਣੀ ਇਕੱਠਾ ਹੋ ਜਾਂਦਾ ਵਾ। ਉਹ ਦੇਖੋ ਬਤਕਾਂ ਤੈਰਦੀਆਂ ਪਈਆਂ। ਕੋਈ ਸਮਾਂ ਹੁੰਦਾ ਸੀ ਕਿ ਆਪਣੇ ਪੰਜਾਬ ਦੇ ਵਿੱਚ ਵੀ ਇੱਦਾਂ ਹੀ ਬਤਕਾਂ ਤੈਰਦੀਆਂ ਹੁੰਦੀਆਂ ਸੀ। ਤੁਹਾਨੂੰ ਮੈਂ ਦਿਖਾਉਂਦਾ ਹਾਂ, ਉਹ ਦੇਖੋ, ਉਹ ਬਤਕਾਂ ਤੈਰਦੀਆਂ ਪਈਆਂ ਨੇ। ਪਰ ਹੁਣ ਆਪਣੇ ਉਹ ਜਿਹੜੀ ਚੀਜ਼ ਆ ਉਹ ਨਹੀਂ ਰਹੀ। ਚਿੜੀਆਂ ਨੇ, ਥੋੜ੍ਹੀ ਜਿਹੀ ਕਿਧਰੇ ਧੁੱਪ ਨਿਕਲਦੀ, ਉਸ ਤੋਂ ਬਾਅਦ ਫਿਰ ਬੱਦਲਵਾਈ ਹੋ ਜਾਂਦੀ ਆ।
ਜੇ ਆਪਣਾ ਚਾਰ ਪੰਜ ਦਿਨ ਗਰਮੀ ਰਹਿੰਦੀ ਆ ਤੇ ਛੇਵੇਂ ਦਿਨ ਮੀਂਹ ਪੈ ਜਾਂਦਾ। ਕਾਰਨ ਕੀ? ਰੁੱਖਾਂ ਦਾ ਕਰਕੇ। ਇਹ ਜਿਹੜੇ ਪੰਛੀ ਨੇ, ਇਹ ਵਿਚਾਰੇ ਵੇਖ ਸੋਚਦੇ ਆ ਵੀ ਸ਼ਾਇਦ ਸਾਡੇ ਵਾਸਤੇ ਕੁਝ ਇਹਨਾਂ ਨੇ ਖਾਣ ਵਾਸਤੇ ਲਿਆਂਦਾ ਹੋਣਾ, ਕੋਈ ਰੋਟੀ ਦੇ ਟੁਕੜੇ ਜਾਂ ਕੁਛ ਵੀ ਆ। ਪਰ ਇੱਥੇ ਸਰਕਾਰ ਨੇ ਥਾਂ ਥਾਂ 'ਤੇ ਨੋਟਿਸ ਲਗਾਇਆ ਕਿ ਭਾਈ ਤੁਸੀਂ ਇਹਨਾਂ ਜਾਨਵਰਾਂ ਨੂੰ ਕੁਛ ਵੀ ਖਾਣ ਵਾਸਤੇ ਨਾ ਪਾਓ, ਇਹਨਾਂ ਦੀ ਸਿਹਤ ਵਾਸਤੇ ਮਾੜਾ ਹੋ ਸਕਦਾ ਮੈਦਾ ਵਗੈਰਾ ਜਾਂ ਕੈਮੀਕਲ ਜਾਂ ਕੁਛ ਵੀ ਆ। ਇਸ ਵਾਸਤੇ ਮਨ੍ਹਾ ਕੀਤਾ ਜਾਂਦਾ ਹੈ। ਇਹ ਬਤਕਾਂ ਵਿਚਾਰੀਆਂ ਭੋਲੀਆਂ ਨੇ ਤੇ ਇਹ ਦੇਖੋ ਹੁਣ ਜਿੱਦਾਂ ਮੈਨੂੰ ਵੇਖ ਕੇ ਤੇ ਮੇਰੇ ਵੱਲ ਨੂੰ ਆ ਰਹੀਆਂ ਨੇ, ਮੇਰੇ ਹੱਥ 'ਚ ਇੱਕ ਲਿਫਾਫਾ ਵਾ ਤੇ ਇਹ ਸੋਚਦੀਆਂ ਵੀ ਸ਼ਾਇਦ ਸਾਡੇ ਲਈ ਕੁਝ ਖਾਣ ਵਾਸਤੇ ਲੈ ਕੇ ਆਇਆ ਬੰਦਾ ਇਹ। ਪਹਿਲਾਂ ਵੀ ਉੱਥੇ ਪਤਾ ਨਹੀਂ ਸੱਤਰ ਅੱਸੀ ਬਤਕਾਂ ਸਨ ਤੇ ਉਹ ਵੀ ਇਹੀ ਉਹ ਸੋਚਦੀਆਂ ਸਨ। ਸਾਫ ਸੁਥਰੇ ਪਾਣੀ ਨੇ, ਕਿੰਨਾ ਵਧੀਆ ਜਿਹੜਾ ਮਤਲਬ ਏਰੀਆ ਵਾ। ਅਸੀਂ ਵੀ ਕੁਦਰਤ ਦੇ ਨਾਲ ਇਸੇ ਤਰ੍ਹਾਂ ਹੀ ਜਿਹੜਾ ਉਹ ਪਿਆਰ ਕਰੀਏ। ਹੈ ਵੈਸੇ ਬੜਾ ਮੁਸ਼ਕਲ, ਅਸੀਂ ਕੁਦਰਤ ਨਾਲ ਪਿਆਰ ਤੇ ਕੀ ਕਰਨਾ, ਅਸੀਂ ਤੇ ਉਹ ਫਸਲਾਂ ਨੂੰ, ਨਾੜ ਨੂੰ ਅੱਗ ਲਾ ਦਿੰਦੇ ਹਾਂ, ਜਿਹਦਾ ਕਰਕੇ ਇੱਕ ਤੇ ਪਹਿਲਾਂ ਗਰਮੀ ਹੁੰਦੀ ਆ, ਇੱਕ ਜਿਹੜਾ ਟੈਂਪਰੇਚਰ ਆ ਉਹ ਪਹਿਲਾਂ ਨਾਲੋਂ ਵੀ ਜ਼ਿਆਦਾ ਵੱਧ ਜਾਂਦਾ। ਜਿਹਨੂੰ ਸਾਡੇ ਕਿਹਾ ਜਾਂਦਾ ਸੀ, ਇੱਕ ਸੀ ਅੰਨ੍ਹੀ, ਇੱਕ ਪੈ ਗਈ ਸਿਵਿਆਂ ਦੇ ਰਾਹ। ਵੈਸੇ ਕੁਝ ਇੱਕ ਸੰਤ ਮਹਾਂਪੁਰਸ਼ ਰੱਬ ਦੇ ਪਿਆਰੇ ਕੁਦਰਤ ਨੂੰ ਸੰਭਾਲਣ ਵਾਸਤੇ ਉੱਦਮ ਉਪਰਾਲੇ ਕਰ ਵੀ ਰਹੇ ਨੇ। ਇਹ ਚਿੜੀਆਂ ਨੇ ਜਿਹੜੀਆਂ ਕਹਿੰਦੇ ਵੀ ਪੰਜਾਬ 'ਚੋਂ ਖਤਮ ਹੋ ਗਈਆਂ ਨੇ। ਪੰਛੀਆਂ ਦੀਆਂ ਆਵਾਜ਼ਾਂ, ਕਿਧਰੇ ਚਿੱਟੀਆਂ ਚਿੜੀਆਂ ਤੇ ਕਿਧਰੇ ਕਾਲੀਆਂ ਚਿੜੀਆਂ। ਠੀਕ ਹੈ ਜੀ। ਜਿਵੇਂ ਕਾਰ ਸੇਵਾ ਵਾਲੇ ਬਾਬਾ ਸੇਵਾ ਸਿੰਘ ਜੀ, ਉਹ ਉੱਦਮ ਉਪਰਾਲਾ ਕਰਦੇ ਪਏ ਨੇ ਕਿ ਉੱਦਮ ਉਪਰਾਲਾ ਕਰਦੇ ਪਏ ਨੇ ਕਿ ਵਾਤਾਵਰਨ ਨੂੰ ਫਿਰ ਜਿਹੜਾ ਹੈ ਉਹ ਵਧੀਆ ਬਣਾਇਆ ਜਾਵੇ, ਜੰਗਲ ਲਗਾਏ ਜਾਣ, ਰੁੱਖ ਲਗਾਏ ਜਾਣ। ਕੋਈ ਸਮਾਂ ਹੁੰਦਾ ਸੀ ਸਾਡੇ ਵੀ ਵੱਡੇ ਵਡੇਰੇ ਜਿਹੜੇ ਆ ਪੰਜਾਬ ਦੇ ਵਿੱਚ ਇਹੋ ਜਿਹੇ ਰਸਤਿਆਂ 'ਤੇ ਚੱਲਦੇ ਹੁੰਦੇ ਸੀ, ਜਿਹੜੇ ਰਸਤੇ ਕੱਚੇ ਹੁੰਦੇ ਸੀ ਅਤੇ ਉਹਨਾਂ ਦੇ ਦੋਨਾਂ ਸਾਈਡਾਂ ਦੇ ਉੱਤੇ ਰੁੱਖ, ਪੇੜ ਪੌਦੇ, ਜਾਨਵਰ, ਕਈ ਤਰ੍ਹਾਂ ਦੇ ਪੰਛੀ, ਜਿਹੜੇ ਹੁਣ ਸਾਨੂੰ ਇਨਸਾਈਕਲੋਪੀਡੀਆ ਜਾਂ ਸਿਰਫ ਕਿਤਾਬਾਂ ਦੇ ਵਿੱਚ ਹੀ ਵੇਖਣ ਵਾਸਤੇ ਮਿਲਦੇ ਨੇ। ਸਤਿਗੁਰੂ ਜੀ ਮਹਾਰਾਜ ਕਿਰਪਾ ਕਰਨ, ਅਸੀਂ ਲੋਕ ਵੀ ਉੱਦਮ ਉਪਰਾਲਾ ਐਫਰਟ ਕਰੀਏ। ਜਿਹੜੇ ਭਰਾ ਸਾਡੇ ਵਿਦੇਸ਼ਾਂ ਵਿੱਚ ਸੈਟਲ ਹੋ ਗਏ ਨੇ ਪੱਕੇ, ਜਿਹੜੀਆਂ ਉੱਥੇ ਉਹਨਾਂ ਦੀਆਂ ਜ਼ਮੀਨਾਂ ਨੇ, ਉਹਦੇ ਵਿੱਚ ਕੋਸ਼ਿਸ਼ ਕਰੋ। ਆਹ ਵੀ ਬੂਟੀਆਂ ਆਪਣੇ ਪੰਜਾਬ 'ਚ ਹੁੰਦੀ ਸੀ ਪਹਿਲਾਂ ਬੂਟੀ ਜਿਹੜੀ ਹੈ, ਵੇਖੋ ਇਹਦੀ ਸਮੈਲ ਵੀ ਆ। ਕਹਿੰਦਾ ਵਾ ਵੀ ਜਿੰਨੀਆਂ ਵੀ ਜੜੀ ਬੂਟੀਆਂ ਨੇ ਸਾਰੀਆਂ ਵਧੀਆ ਕਿਸਮ ਦੀਆਂ ਨੇ।
ਜਿਹੜੇ ਜਿਹਦੇ ਵਿੱਚੋਂ ਸਮੈਲ ਵੀ ਆਉਂਦੀ ਹੋਵੇ। ਜੇ ਜਾਨਵਰਾਂ ਦੀ ਗੱਲ ਕਰੀਏ ਤੇ ਜਿੱਦਾਂ ਕੁੱਤਾ ਮਨੁੱਖ ਦਾ ਨੁਕਸਾਨ ਕਰ ਦਿੰਦਾ ਵਾ, ਅਵਾਰਾ ਕੁੱਤਾ, ਉਹ ਉਹਦੇ ਉਹਨਾਂ ਦੇ ਉੱਤੇ ਇੱਥੇ ਪਾਬੰਦੀ ਹੈ। ਉਹ ਤੁਹਾਨੂੰ ਇੱਥੇ ਕਿਤੇ ਵੀ ਇਸ ਤਰ੍ਹਾਂ ਬਿਨਾਂ ਪਟੇ ਤੋਂ ਨਹੀਂ ਦਿਖਾਈ ਦੇਊਗਾ, ਤਾਂ ਕਿ ਕਿਸੇ ਦਾ ਨੁਕਸਾਨ ਨਾ ਕਰ ਸਕੇ। ਜਿਹੜੇ ਜਾਨਵਰ ਬੰਦੇ ਦਾ ਨੁਕਸਾਨ ਨਹੀਂ ਕਰਦੇ, ਉਹ ਇੱਥੇ ਆਮ ਤੁਰੇ ਫਿਰਦੇ ਨੇ ਜ਼ਿਆਦਾਤਰ। ਕੋਈ ਵਿਰਲੇ ਟਾਵੇਂ ਹੈਗੇ ਨੇ ਜਿਹੜੇ ਵੱਡੇ, ਬਹੁਤ ਜ਼ਿਆਦਾ ਵੱਡੇ ਜੰਗਲ ਨੇ, ਉਹਨਾਂ ਦੇ ਵਿੱਚ ਥੋੜ੍ਹਾ ਬਾਹਲਾ ਇੱਦਾਂ ਦਾ ਜਿੱਦਾਂ ਹੈ। ਜ਼ਿਆਦਾਤਰ ਜਾਨਵਰ ਉਹ ਨੇ ਜਿਹੜੇ ਕਿਸੇ ਦਾ ਨੁਕਸਾਨ ਨਾ ਕਰ ਸਕਦੇ ਹੋਣ। ਤੇ ਇੰਝ ਕਰਕੇ ਆਹ ਦੇਖੋ, ਇੱਥੋਂ ਪਾਣੀ ਬਹੁਤ ਵਧੀਆ ਚੱਲਦਾ, ਪਰ ਇਹਦੇ ਵਿੱਚ ਵੀ ਕੁਛ ਲੋਕੀ ਜਿੱਦਾਂ ਗੰਦਗੀ ਵਗੈਰਾ ਸੁੱਟ ਹੀ ਦਿੰਦੇ ਨੇ। ਆਹ ਦੇਖੋ, ਆਹ ਜਿਹੜੀ ਸੜਕ ਖੁਰ ਰਹੀ ਆ, ਪਰ ਬਹੁਤ ਛੇਤੀ ਇਹਨੂੰ ਠੀਕ ਕਰ ਦਿੱਤਾ ਜਾਏਗਾ। ਜੇ ਮੰਨ ਲਓ ਐਟ ਏ ਟਾਈਮ ਪਾਣੀ ਦਾ ਲੈਵਲ ਵੱਧ ਜਾਵੇ, ਇਹ ਉਹਨਾਂ ਦੇ ਵਾਸਤੇ ਥਾਂ ਥਾਂ 'ਤੇ ਪ੍ਰਬੰਧ ਕੀਤੇ ਹੋਏ ਆ ਕਿ ਇਹਨੂੰ ਖੋਲ੍ਹ ਕੇ ਅਤੇ ਇਸ ਟਿਊਬ ਨੂੰ ਫੜ ਲਓ, ਤਾਂ ਕਿ ਤੁਸੀਂ ਪਾਣੀ ਦੇ ਵਿੱਚ ਡੁੱਬਣ ਤੋਂ ਬਚ ਸਕੋ ਅਤੇ ਰੱਸੀ ਨੂੰ ਫੜ ਕੇ ਬਾਹਰ ਆ ਸਕੋ। ਹਰ ਥਾਂ ਦੇ ਉੱਤੇ ਜਿਹੜਾ ਉਹ ਇਹ ਪ੍ਰਬੰਧ ਕੀਤੇ ਹੋਏ ਨੇ। ਇਹ ਤੁਹਾਨੂੰ ਅੱਜ ਮੈਂ ਦਿਖਾਇਆ ਹੈ। ਲੰਬੀਆਂ ਟਰੇਲਾਂ ਨੇ, ਬਹੁਤ ਵਧੀਆ ਆਨੰਦ ਭਰਪੂਰ ਨੇ। ਪੀਲ ਹੋਲੈਂਡ ਵੈਲੀ ਹੈ ਇਹ ਤੇ ਕੁਈਨ ਕੁਈਨ ਮੈਰੀ ਡਰਾਈਵ ਦੇ ਉੱਤੇ ਆ। ਇੱਥੋਂ ਸਿੱਧਾ ਵੀ ਅੱਗੇ ਫਿਰ ਚਲੇ ਜਾਈਦਾ, ਦੂਸਰੇ ਪਾਸੇ ਨੂੰ ਟ੍ਰੇਨ ਚਲ ਜਾਂਦੀ ਹੈ। ਓਕੇ ਭਾਈ, ਸਾਰੇ ਮਿੱਤਰਾਂ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।